ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਮੇਰੇ ਇਸ ਬਲੌਗ ਦੇ ਵਿੱਚ। ਅੱਜ ਹੈ ਜੀ ਪੰਜ ਜੂਨ ਤੇ ਆਪਾਂ ਬੈਠੇ ਹੋਏ ਹਾਂ ਸਟਿੰਗਰੀ। ਸਟਿੰਗਰੀ ਰਾਤ ਮੌਸਮ ਵਾਹਵਾ ਖਰਾਬ ਹੋ ਗਿਆ ਸੀ। ਮੈਂ ਲਦਾਖ ਦਾ ਤੇ yanskar ਵੈਲੀ ਦਾ ਪੈਦਲ ਸਫ਼ਰ ਕਰ ਰਿਹਾ। ਆਪਣਾ ਸਫ਼ਰ ਸ਼ੁਰੂ ਹੋਇਆ ਸੀ ਅਟਲ ਟਨਲ ਤੋਂ। ਅਟਲ ਤੋਂ ਆਪਾਂ ਜਾਵਾਂਗੇ ਸ਼ਿੰਕੂਲਾ ਟੌਪ ਕਰਕੇ padum, padum ਤੋਂ ਕਾਰਗਿਲ, ਕਾਰਗਿਲ ਤੋਂ ਬਟਾਲਿਕ, ਬਟਾਲਿਕ ਤੋਂ ਲੇਹ, ਲੇਹ ਤੋਂ ਨੁਬਰਾ, ਨੁਬਰਾ ਤੋਂ ਫਿਰ ਪੈਂਗੋਂਗ, ਤਾਸੋ, ਹਾਨਲੇ ਹੁੰਦੇ ਹੋਏ ਵਾਪਸ ਮਨਾਲੀ ਆਵਾਂਗੇ। ਸੋ ਮੇਰਾ ਇਹ ਸਫ਼ਰ ਦੇਖਣ ਦੇ ਲਈ ਮੇਰਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੁਹਾਨੂੰ ਸਾਰਿਆਂ ਨੂੰ ਬੇਨਤੀ ਆ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਹੁਣ ਆਪਾਂ ਸਟਿੰਗਰੀ ਤੋਂ ਤੁਰਦੇ ਹਾਂ। ਅੱਜ ਆਪਾਂ darcha ਜਾਂ jispa ਜਾਂ ਜਿੱਥੇ ਵੀ ਸ਼ਾਮ ਤੱਕ ਪਹੁੰਚਿਆ ਗਿਆ ਪਹੁੰਚਾਂਗੇ। ਐਵਰੇਜ ਇੱਕ ਦਿਨ ਦੀ ਆ ਰਹੀ ਆ ਪੰਦਰਾਂ ਤੋਂ ਅਠਾਰਾਂ ਕਿਲੋਮੀਟਰ ਵਾਟ। ਅੱਜ ਆਪਣਾ ਇਹ ਤੀਜਾ ਦਿਨ ਹੈ ਇਸ ਸਫ਼ਰ ਦਾ। ਸਟਿੰਗਰੀ ਦਾ ਇਹ ਸਵੇਰ ਦਾ ਨਜ਼ਾਰਾ।
कल से मौसम साफ है, आज आज ही है इसका ड्रामा।
ਰਾਤ ਮੌਸਮ ਵਾਹਵਾ ਖਰਾਬ ਹੋ ਗਿਆ ਸੀ।
काला यत्तिकै ड्रामा गरेर बसिरहेको हुन्छ। काला बादल
ਹੁਣ ਆਪਾਂ ਖਾਂਦੇ ਹਾਂ ਇੱਥੋਂ ਪਰੌਠੇ ਇੱਕ ਇੱਕ ਤੇ ਫਿਰ ਚੱਲਦੇ ਹਾਂ।
बारिश हो, मैं ऐसे दबा के है ना, वही तो फिर मौसम साफ होगा ना।
तभी मजा आएगा।
ਬ੍ਰੇਕਫਾਸਟ ਦੇ ਵਿੱਚ ਇਹਨਾਂ ਨੇ ਆਪਾਂ ਨੂੰ ਦਿੱਤੇ ਆਹ ਪਰੌਠੇ, ਅੰਨੇ ਦੀ ਹਿੱਕ ਕਰਕੇ ਪਰੌਠੇ ਆ, ਵਿੱਚ ਪਾਇਆ ਦੋ ਦੋ ਆਂਡੇ। ਮੈਂ ਜਿਹੜੇ ਰਾਹ ਤੇ ਹੁਣ ਸਫ਼ਰ ਕਰੀ ਜਾਂਦਾ, ਨੈਸ਼ਨਲ ਹਾਈਵੇ ਨੰਬਰ ਤਿੰਨ। ਇਹ ਨੈਸ਼ਨਲ ਹਾਈਵੇ ਲੇਹ ਤੋਂ ਸ਼ੁਰੂ ਹੁੰਦਾ, ਲੇਹ ਤੋਂ ਮਨਾਲੀ, ਮੰਡੀ, ਉਹ ਤੋਂ ਬਾਅਦ ਜਲੰਧਰ, ਕਪੂਰਥਲਾ ਹੁੰਦਾ ਹੋਇਆ ਅੰਮ੍ਰਿਤਸਰ ਜਾ ਕੇ ਇਹ ਅਟਾਰੀ ਖਤਮ ਹੁੰਦਾ। ਅਟਾਰੀ ਤੱਕ ਜਾਂਦਾ ਇਹ ਲੇਹ ਤੋਂ ਸ਼ੁਰੂ ਹੋ ਕੇ। ਇੱਕ ਤਰ੍ਹਾਂ ਨਾਲ ਬਾਰਡਰ ਟੂ ਬਾਰਡਰ ਰੋਡ ਆ ਇਹ। ਜੇ ਫੌਜ ਨੇ ਰੋਡ ਵਰਤਣਾ ਤਾਂ ਲੇਹ ਤੋਂ ਸਿੱਧਾ ਅਟਾਰੀ ਪਹੁੰਚ ਜੂਗੀ ਇਸ ਰਾਹ ਤੇ ਉਹ। ਸੋ ਜਿਹੜੇ ਰਾਹ ਹਾਈਵੇ ਬਣੇ ਹੁੰਦੇ ਆ, ਇਹ ਆਰਮੀ ਨੂੰ ਮੁੱਖ ਰੱਖ ਕੇ ਬਣਾਏ ਜਾਂਦੇ ਆ, ਜਿਹੜੇ ਬਾਰਡਰ ਏਰੀਏ ਦੇ ਰਾਹ ਹੁੰਦੇ ਆ। ਆ ਇੱਥੇ ਹੁਣ ਮੈਂ ਸਟਿੰਗਰੀ ਰੁਕਿਆ ਸੀਗਾ, ਇੱਥੇ ਬੀ ਆਰ ਓ ਦੀ ਗ੍ਰਿਫ ਆ। ਬੀ ਆਰ ਓ ਜਿਹੜੀ ਕਿ ਭਾਰਤੀ ਫੌਜ ਦੇ ਨਾਲ ਰਲ ਕੇ ਸੜਕਾਂ ਬਣਾਉਂਦੀ ਆ।
Border Road Organisation.
ਉੱਨੀ ਸੌ ਸੱਠ ਦੇ ਵਿੱਚ ਬਣੀ ਸੀ ਬੀ ਆਰ ਓ। ਰਾਤ ਜਿੰਨੀ ਠੰਡ ਜ਼ਿਆਦਾ ਸੀਗੀ, ਹੁਣ ਉਨੀ ਨਿੱਘ ਜਿਹਾ ਹੋਇਆ ਪਿਆ, ਧੁੱਪ ਨਿਕਲੀ ਹੋਈ ਆ। ਸਟਿੰਗਰੀ ਤੋਂ ਤੁਰੇ ਹੋਏ ਆ ਆਪਾਂ, ਭਾਗਾ ਦਰਿਆ ਦੇ ਨਾਲ ਨਾਲ ਤੁਰ ਰਹੇ ਆ।
ਚੱਲ ਬਈ ਜਵਾਨਾ ਚੱਲੀਏ। ਸਾਹਮਣੇ ਫਰੇਮ ਦੇ ਵਿੱਚ ਦਿਸੀ ਜਾਂਦਾ ਆਪਾਂ ਨੂੰ ਭਾਗਾ ਦਰਿਆ। ਅਟਲ ਤੋਂ ਚੱਲ ਕੇ ਟਾਂਡੀ ਤੱਕ ਆਪਾਂ ਚੰਦਰੇ ਦਰਿਆ ਦੇ ਨਾਲ ਨਾਲ ਸਫ਼ਰ ਕੀਤਾ। ਹੁਣ ਆਪਾਂ darcha jispa ਤੱਕ ਭਾਗਾ ਦਰਿਆ ਦੇ ਨਾਲ ਨਾਲ ਰਵਾਂਗੇ। ਇਹ ਦੋਨੇ ਦਰਿਆ ਬਾਰਾਂ ਲਾਚਲਾ ਪਾਸ ਤੋਂ ਨਿਕਲਦੇ ਆ। ਉੱਥੇ ਦੋ ਝੀਲਾਂ ਨੇ ਪਾਸ ਦੇ ਸੱਜੇ ਖੱਬੇ, ਉੱਥੋਂ ਇਹ ਦੋਨੋਂ ਦਰਿਆ ਨਿਕਲਦੇ ਆ। ਇੱਧਰ ਅਸਮਾਨ ਛੂੰਹਦੇ ਉੱਚੇ ਪਹਾੜ, ਤੇ ਹੁਣ ਆਪਾਂ ਇੱਧਰ ਨੂੰ ਜਾਣਾ। jispa ਸਤਾਰਾਂ ਤੇ darcha ਤੋਂ ਥੋੜ੍ਹਾ ਹੀ ਅੱਗੇ ਆ, ਤੇ ਆਪਾਂ ਸਟਿੰਗਰੀ ਤੋਂ ਇੱਕ ਕਿਲੋਮੀਟਰ ਇੱਕ ਕਿਲੋਮੀਟਰ ਵਟਾ ਗਏ ਆ। ਆਪਣਾ ਇਹ ਸਫ਼ਰ ਹੈ ਹਿਮਾਲਿਆ ਪਰਬਤ ਲੜੀ ਦਾ ਸਫ਼ਰ। ਹਿਮਾਲਿਆ ਪਹਾੜ ਦੁਨੀਆ ਦੇ ਸਭ ਤੋਂ ਨੌਜਵਾਨ ਪਹਾੜ ਨੇ ਅਤੇ ਸਭ ਤੋਂ ਉੱਚੇ ਪਹਾੜ ਨੇ। ਭਾਰਤ, ਪਾਕਿਸਤਾਨ, ਚਾਈਨਾ, ਤਿੱਬਤ, ਇਹਨਾਂ ਦੇਸ਼ਾਂ ਦੇ ਵਿੱਚ ਇਹ ਲੜੀ ਹੈਗੀ ਆ। ਇਹ ਪਹਾੜ ਬਣੇ ਕਿਵੇਂ? ਕਿਉਂਕਿ ਹਰੇਕ ਚੀਜ਼ ਬਣਦਾ ਕੋਈ ਨਾ ਕੋਈ ਕਾਰਨ ਤਾਂ ਹੁੰਦਾ ਹੀ ਆ। ਜੇ ਆਪਾਂ ਪੂਰੀ ਦੁਨੀਆ ਦੇਖੀ ਤਾਂ ਪੂਰੀ ਦੁਨੀਆ ਸੱਤ ਹਿੱਸਿਆਂ 'ਚ ਵੰਡੀ ਹੋਈ ਆ, ਜਿਹਨੂੰ ਆਪਾਂ ਸੱਤ ਮਹਾਂਦੀਪ ਕਹਿੰਦੇ ਹਾਂ। ਜੇ ਆਪਾਂ ਵਰਲਡ ਦਾ ਮੈਪ ਦੇਖਾਂਗੇ ਤਾਂ ਉਸ ਉਹਦੇ 'ਚ ਸੱਤ ਮਹਾਂਦੀਪ ਬਣੇ ਹੋਏ ਨੇ। ਉਹਨਾਂ ਦਾ ਆਪਾਂ ਨੂੰ ਪਤਾ ਹੀ ਆ ਨਾ, ਏਸ਼ੀਆ, ਆਸਟ੍ਰੇਲੀਆ, ਅਮੈਰੀਕਾ, ਜਿਹੜੇ ਵੀ ਸੱਤ ਮਹਾਂਦੀਪ ਹੈਗੇ ਨੇ, ਯੂਰਪ ਵੀ ਉਹਨਾਂ ਦੇ ਵਿੱਚ ਹੈਗਾ। ਤਾਂ ਜਦੋਂ ਵਿਗਿਆਨੀਆਂ ਨੇ ਸਭ ਤੋਂ ਪਹਿਲਾਂ ਇਹ ਦੇਖਿਆ, ਅਸਲ 'ਚ ਪਹਿਲਾਂ ਯੂਰਪ, ਅਫਰੀਕਾ ਅਤੇ ਏਸ਼ੀਆ ਤਿੰਨ ਹੀ ਮਹਾਂਦੀਪਾਂ ਦੀ ਖੋਜ ਹੋਈ ਸੀਗੀ। ਅਮਰੀਕਾ ਵਾਲੇ, ਆਸਟ੍ਰੇਲੀਆ ਅਤੇ ਐਂਟਾਰਕਟਿਕਾ ਇਹ ਬਾਅਦ 'ਚ ਲੱਭੇ ਨੇ। ਤਾਂ ਉਹਨਾਂ ਨੂੰ ਲੱਗਿਆ ਯਾਰ ਕਿ ਇਹ ਤਾਂ ਆਪਸ ਵਿੱਚ ਦੀ ਨਾ ਇਹਨਾਂ ਤਾਂ ਮਿਲਦੇ ਨੇ, ਵੀ ਜੇ ਆਪਾਂ ਇਹਨਾਂ ਨੂੰ ਜੋੜ ਕੇ ਤੇ ਜੁੜ ਸਕਦੇ ਆ। ਫਿਰ ਹੌਲੀ ਹੌਲੀ ਸਾਇੰਸ ਨੇ ਤਰੱਕੀ ਕੀਤੀ ਤਾਂ ਇਹਨਾਂ ਨੇ ਇਹੋ ਜਿਹੇ ਯੰਤਰ ਬਣਾਏ ਜਿਹਦੇ ਨਾਲ ਧਰਤੀ ਦੇ ਵਿਚਲੇ ਸਮਾਨ ਦਾ ਪਤਾ ਲੱਗ ਸਕਦਾ ਸੀ ਕਿ ਵਿੱਚ ਕੀ ਕੁਛ ਪਿਆ। ਤਾਂ ਇਹ ਫਿਰ ਇਹ ਪਤਾ ਲੱਗਿਆ ਕਿ ਸਾਰੀ ਦੁਨੀਆ ਦੀ ਮਿੱਟੀ ਇੱਕੋ ਜਿਹੀ ਹੈ ਅਤੇ ਸਾਰੀ ਦੁਨੀਆ ਦੇ ਵਿੱਚ ਮਿੱਟੀ ਆ। ਤਾਂ ਫਿਰ ਉਸ ਤੋਂ ਬਾਅਦ ਇਹ ਥਿਊਰੀ ਸ਼ੁਰੂ ਹੋਈ ਜਾਂ ਇਹ ਖੋਜ ਸ਼ੁਰੂ ਹੋਈ ਕਿ ਸੱਤ ਮਹਾਂਦੀਪ ਕਿਵੇਂ ਬਣੇ ਆ।
ਸਭ ਤੋਂ ਪਹਿਲਾਂ ਧਰਤੀ ਪਹਿਲਾਂ ਇਹ ਇੱਕੋ ਹੀ ਸੀਗੀ, ਜਿਹੜੇ ਹੁਣ ਸੱਤ ਮਹਾਂਦੀਪ ਨੇ।
ਇੱਕੋ ਗੋਲਾ ਸੀ।
ਉਹ ਇੱਕ ਗੋਲਾ ਸੀ ਜਿਹੜਾ ਉਹਨੂੰ ਕਹਿੰਦੇ ਸੀ ਪੈਂਜੀਆ ਮਹਾਂਦੀਪ। ਫਿਰ ਉਹ ਟੁੱਟਿਆ ਦੋ ਹਿੱਸਿਆਂ ਦੇ ਵਿੱਚ, ਗੌਂਡਵਾਨਾ ਲੈਂਡ ਤੇ ਯੂਰੇਸ਼ੀਆ, ਯਾਨੀ ਕਿ ਇੱਕ ਧਰਤੀ ਦੋ ਹਿੱਸਿਆਂ 'ਚ ਟੁੱਟ ਗਈ। ਫਿਰ ਜਿਹੜੇ ਉਹ ਦੋ ਹਿੱਸੇ ਸੀਗੇ ਉਹ ਅਲੱਗ-ਅਲੱਗ ਸੱਤ ਹਿੱਸਿਆਂ 'ਚ ਟੁੱਟ ਗਏ, ਜਿਹੜੇ ਹੁਣ ਸੱਤ ਮਹਾਂਦੀਪ ਬਣੇ ਹੋਏ ਆ। ਜਿਹੜਾ ਭਾਰਤ ਆ, ਜਿਹੜਾ ਆਪਾਂ ਹੁਣ ਬੈਠੇ ਆ, ਜਿਹੜਾ ਇਹ ਆਪਣਾ ਦੇਸ਼ ਆ, ਸਭ ਤੋਂ ਪਹਿਲਾਂ ਇਹ ਗੌਂਡਵਾਨਾ ਲੈਂਡ ਨਾਲ ਸੀ। ਦੋ ਹਿੱਸੇ ਸੀ ਨਾ, ਗੌਂਡਵਾਨਾ ਲੈਂਡ ਤੇ ਯੂਰੇਸ਼ੀਆ। ਫਿਰ ਉੱਥੋਂ ਹੌਲੀ ਹੌਲੀ ਤੁਰ ਕੇ ਇਹ ਹੁਣ ਇਹ ਯੂਰੇਸ਼ੀਆ ਦਾ ਹਿੱਸਾ। ਇਹ ਇੰਨਾ ਹੌਲੀ ਤੁਰਦਾ ਕਿ ਇੱਕ ਸਾਲ ਦੇ ਵਿੱਚ ਇਹ ਪਲੇਟਾਂ ਪੰਦਰਾਂ ਸੈਂਟੀਮੀਟਰ ਵਾਟੀ ਤੁਰਦੀਆਂ ਨੇ, ਤਾਂ ਕਰਕੇ ਆਪਾਂ ਨੂੰ ਇਹਦਾ ਕੋਈ ਪਤਾ ਨਹੀਂ ਲੱਗਦਾ ਗਿਆ। ਸਭ ਤੋਂ ਪਹਿਲਾਂ ਏਸ਼ੀਆ, ਯੂਰਪ ਤੇ ਅਫਰੀਕਾ, ਇਹ ਤਿੰਨ ਹੀ ਮਹਾਂਦੀਪ ਸੀ। ਫਿਰ ਕੋਲੰਬਸ ਨੇ ਅਮਰੀਕਾ ਦੀ ਖੋਜ ਕੀਤੀ ਤੋਂ ਭਾਰਤ ਲੱਭਣ ਆਇਆ ਸੀ ਤੇ ਭੁਲੇਖੇ ਨਾਲ ਗਾਂਹ ਲੰਘ ਗਿਆ ਸੀਗਾ। ਜਿਹੜੇ ਦੋ ਅਮਰੀਕਾ ਦੇ ਮਹਾਂਦੀਪ ਨੇ ਉਹਦੀ ਖੋਜ ਹੋਈ। ਰਸਤੇ 'ਚ ਉਹਨੂੰ ਛੋਟੇ ਛੋਟੇ ਹੋਰ ਮਹਾਂਦੀਪ ਮਿਲੇ, ਜਿਹਨੂੰ ਉਹਨੇ ਲੱਗਿਆ ਕਿ ਸ਼ਾਇਦ ਇਹ ਤਾਂ ਇੰਡੀਆ ਦੇ ਲੋਕ ਹੀ ਨੇ ਜਾਂ ਇਹ ਇੰਡੀਆ ਦਾ ਹੀ ਹਿੱਸਾ, ਪਰ ਜਦੋਂ ਉਹਨੂੰ ਪਤਾ ਲੱਗਿਆ ਵੀ ਇੰਡੀਆ ਦਾ ਹਿੱਸਾ ਨਹੀਂ ਹੈਗਾ, ਤਾਂ ਫਿਰ ਉਹਨੇ ਉਹਨੂੰ ਵੈਸਟ ਇੰਡੀਜ਼ ਦਾ ਨਾਮ ਦਿੱਤਾ। ਪਹਿਲਾਂ ਉਹਨੇ ਉਹਨਾਂ ਨੂੰ ਇੰਡੀਆ 'ਚ ਕਿਹਾ ਸੀਗਾ, ਫਿਰ ਨਾਲ ਵੈਸਟ ਲਾਤਾ। ਜਦੋਂ ਐਂ ਹੌਲੀ ਹੌਲੀ ਸੱਤ ਮਹਾਂਦੀਪ ਲੱਭ ਗਏ, ਆਸਟ੍ਰੇਲੀਆ ਲੱਭ ਗਿਆ, ਫਿਰ ਐਂਟਾਰਕਟਿਕਾ ਲੱਭ ਗਿਆ। ਹਜੇ ਤੱਕ ਇਹ ਵੀ ਕੋਈ ਪਤਾ ਨਹੀਂ ਗਿਆ, ਹੋਰ ਪੰਜ ਸੱਤ ਸੌ ਸਾਲਾਂ ਨੂੰ, ਹਜ਼ਾਰ ਸਾਲਾਂ ਨੂੰ ਕਿਤੇ ਕੋਈ ਨਾ ਕੋਈ ਹੋਰ ਵੀ ਮਹਾਂਦੀਪ ਲੱਭ ਜੇ ਤਾਂ ਲੱਭ ਹੀ ਜਾਵੇ, ਹੈ ਨਾ। ਜਿਵੇਂ ਉਹ ਕਹਿੰਦੇ ਆ ਕਿ ਧਰਤੀ ਪਰੇ ਹੋਰ ਪਰੇ ਹੋਰ ਵਾਲਾ ਹਿਸਾਬ ਕਿਤਾਬ ਆ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਪਹਾੜ ਬਣੇ ਕਿਵੇਂ। ਜਦੋਂ ਭਾਰਤ ਦਾ ਹਿੱਸਾ ਜੀ ਧਰਤੀ ਦੀਆਂ ਪਲੇਟਾਂ ਗੌਂਡਵਾਨਾ ਲੈਂਡ ਨਾਲੋਂ ਟੁੱਟ ਕੇ ਯੂਰੇਸ਼ੀਆ ਦੇ ਨਾਲ ਟਕਰਾਈਆਂ, ਤਾਂ ਜਿਹੜੀਆਂ ਪਲੇਟਾਂ ਸੀ ਉਹ ਉੱਪਰ ਨੂੰ ਉੱਭਰ ਗਈਆਂ। ਜਿਵੇਂ ਜੇ ਦੋ ਕਾਰਾਂ ਆਪਾਂ ਆਹਮੋ ਸਾਹਮਣੇ ਟਕਰਾਈਏ ਤਾਂ ਜਿਹੜੇ ਉਹਨਾਂ ਦੇ ਬੋਰਨਟ ਹੁੰਦੇ ਉਹ ਤਾਂਹ ਨੂੰ ਚੱਕੇ ਜਾਂਦੇ ਆ। ਆਪਾਂ ਬਹੁਤ ਥਾਵਾਂ 'ਤੇ ਐਕਸੀਡੈਂਟ ਹੋਈਆਂ ਕਾਰਾਂ ਦੇਖੀਆਂ ਹੋਣਗੀਆਂ ਜਿਹੜੀਆਂ ਆਹਮੋ ਸਾਹਮਣੇ ਟਕਰਾਉਂਦੀਆਂ ਨੇ। ਤਾਂ ਇਹ ਵੀ ਇੱਕ ਤਰ੍ਹਾਂ ਨਾਲ ਇਹਨਾਂ ਦਾ ਐਕਸੀਡੈਂਟ ਹੀ ਸੀਗਾ ਗੌਂਡਵਾਨਾ ਲੈਂਡ ਦਾ ਅਤੇ ਯੂਰੇਸ਼ੀਆ ਦਾ। ਭਾਰਤ ਦੀਆਂ ਪਲੇਟਾਂ ਗੌਂਡਵਾਨਾ ਲੈਂਡ ਨਾਲ ਟੁੱਟ ਕੇ ਯੂਰੇਸ਼ੀਆ ਨਾਲ ਟਕਰਾਈਆਂ ਤਾਂ ਫਿਰ ਇਹ ਪਹਾੜ ਬਣੇ। ਇਹ ਵੀ ਸਿੱਧੀ ਜਿਹੀ ਗੱਲ ਆ ਕਿ ਉੱਚੇ ਥਾਵਾਂ 'ਤੇ ਮਿੱਟੀ ਹੁੰਦੀ ਆ ਅਤੇ ਨੀਵੇਂ ਥਾਵਾਂ 'ਤੇ ਪਾਣੀ ਹੁੰਦਾ। ਜਦੋਂ ਪੂਰੀ ਧਰਤੀ ਗੌਂਡਵਾਨਾ ਲੈਂਡ ਅਤੇ ਯੂਰੇਸ਼ੀਆ ਦੋ ਹਿੱਸਿਆਂ 'ਚ ਟੁੱਟ ਗਈ ਤਾਂ ਜਿਹੜੇ ਨੀਵੇਂ ਥਾਂ ਸੀਗੇ ਉੱਥੇ ਪਾਣੀ ਭਰ ਗਿਆ। ਜਿੱਥੇ ਆਪਾਂ ਬੈਠੇ ਹਾਂ ਇੱਥੇ ਵੀ ਕਿਸੇ ਸਮੇਂ ਪਾਣੀ ਸੀ। ਇਹਦਾ ਇਹਦੀ ਖੋਜ ਇਸ ਤਰੀਕੇ ਨਾਲ ਹੋਈ ਆ ਤੇਸਿਸ ਸਾਗਰ ਦੀ ਕਿ ਜਿਹੜੀਆਂ ਇਹ ਪਹਾੜਾਂ ਦੀਆਂ ਲੜੀਆਂ ਨੇ ਨਾ, ਇਹਨਾਂ ਦੇ ਉੱਪਰੋਂ ਟੌਪ ਤੋਂ ਬਹੁਤ ਥਾਵਾਂ ਤੋਂ ਸਮੁੰਦਰੀ ਜੀਵਾਂ ਦੇ ਕੰਕਾਲ ਲੱਭੇ ਆ ਵਿਗਿਆਨੀਆਂ ਨੂੰ।
ਇਹ ਤੇਥੀ ਸਾਗਰ ਵਗਦਾ ਸੀ ਇੱਥੇ।
ਹੁਣ ਪਹਾੜਾਂ 'ਤੇ ਸਮੁੰਦਰੀ ਜੀਵ ਜਾਣ ਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ ਗਿਆ। ਤਾਂ ਫਿਰ ਇਹ ਖੋਜ ਹੋਈ ਹੌਲੀ ਹੌਲੀ ਕਿ ਪਹਿਲਾਂ ਇੱਥੇ ਤੇਸਿਸ ਸਾਗਰ ਵਗਦਾ ਸੀਗਾ। ਜਦੋਂ ਆਪਣੀਆਂ ਪਲੇਟਾਂ ਟਕਰਾਈਆਂ ਉੱਧਰੋਂ ਟੁੱਟ ਕੇ ਯੂਰੇਸ਼ੀਆ ਦੇ ਨਾਲ, ਤਾਂ ਫਿਰ ਸਮੁੰਦਰ ਦੇ ਵਿੱਚ ਹਲਚਲ ਹੋਈ ਅਤੇ ਇਹ ਸਾਰੀਆਂ ਪਲੇਟਾਂ ਨੇ ਸਮੁੰਦਰ ਦੀ ਜਗ੍ਹਾ ਰੋਕ ਲਈ। ਤਾਂ ਕਰਕੇ ਬਹੁਤੇ ਸਮੁੰਦਰੀ ਜੀਵਾਂ ਦੇ ਕੰਕਾਲ ਉੱਪਰ ਹੀ ਰਹਿ ਗਏ, ਨਹੀਂ ਤਾਂ ਕੱਛੂ ਕੁੰਮੇ ਨੇ ਪਹਾੜ 'ਤੇ ਕੀ ਕਰਨ ਜਾਣਾ ਨਾ, ਮੱਛੀ ਨੇ ਪਹਾੜ 'ਤੇ ਕੀ ਕਰਨ ਜਾਣਾ। ਤਾਂ ਕੁੱਲ ਮਿਲਾ ਕੇ ਸਿੱਟਾ ਇਹੀ ਨਿਕਲਦਾ ਕਿ ਜਦੋਂ ਆਪਣਾ ਭਾਰਤ ਗੌਂਡਵਾਨਾ ਲੈਂਡ ਨਾਲ ਟੁੱਟ ਕੇ ਯੂਰੇਸ਼ੀਆ ਦੇ ਨਾਲ ਟਕਰਾਇਆ ਤਾਂ ਪਲੇਟਾਂ ਦਾ ਜਿਹੜਾ ਉਭਾਰ ਹੋਇਆ, ਉੱਥੋਂ ਇਹ ਹਿਮਾਲਿਆ ਪਰਬਤ ਲੜੀ ਬਣੀ ਆ। ਅਤੇ ਪਹਿਲਾਂ ਇੱਥੇ ਤੇਸਿਸ ਸਾਗਰ ਸੀਗਾ ਅਤੇ ਹੁਣ ਇੱਥੇ ਹਿਮਾਲਿਆ ਪਹਾੜ ਨੇ।
ਧਰਤੀ ਹੋਰ ਪਰੇ ਹੋਰ। ਧਰਤੀ ਇੱਕ ਜਗ੍ਹਾ ਤੇ ਟੁੱਟ ਕੇ ਅਲੱਗ-ਅਲੱਗ ਥਾਵਾਂ ਦੇ ਵਿੱਚ ਵੰਡੀ ਗਈ। ਮਹਾਂਦੀਪ, ਦੀਪ, ਸ਼ਹਿਰ ਤੇ ਪਿੰਡ। ਬੰਦਾ ਇੱਕੋ ਜਗ੍ਹਾ ਤੋਂ ਤੁਰਿਆ ਤੇ ਅਲੱਗ-ਅਲੱਗ ਥਾਵਾਂ ਤੇ ਪਹੁੰਚ ਗਏ।
ਏਕੋ ਪਿਤਾ ਏਕ।
ਹਮ ਬਾਰਿਕ, ਸਾਰਾ ਕੁਝ ਇੱਕ ਹੀ ਇਕੱਠਾ ਹੋ ਜਾਂਦਾ। ਯੂਵਲ ਨੋਵਾ ਹਰਾਰੀ ਦੀ ਕਿਤਾਬ ਹੋਮੋ ਸੇਪੀਅਨ 'ਚ ਉਹ ਲਿਖਦਾ ਕਿ ਸਾਡੀ ਨੁੱਕੜ ਦਾਦੀ, ਪੜਦਾਦੀ ਜਾਂ ਨਾਨੀ ਅੱਜ ਵੀ ਅਫਰੀਕਾ ਦੇ ਕਿਸੇ ਪਿੰਡ 'ਚ ਬੈਠੀ ਹੋਊ। ਆਪਾਂ ਇੱਧਰੋਂ ਥੱਲੋਂ ਚੜ੍ਹੀ ਜਾਂਦੇ ਹਾਂ ਤਾਂ ਨੂੰ। ਪਹਿਲਾ, ਦੂਜਾ ਤੇ ਆਹ ਤੀਜੀ ਕੈਂਚੀ ਆ, ਤਿੰਨ ਕੈਂਚੀਆਂ ਬਣਦੀਆਂ ਇੱਥੇ। ਜ਼ਿਆਦਾ ਚੜ੍ਹਾਈ ਵੈਸੇ ਹੈ ਨਹੀਂ ਗੀ। ਆਪਾਂ ਇੱਧਰੋਂ ਥੱਲਿਓਂ ਆਏ ਆ ਮਗਰਲੇ ਪਾਸਿਓਂ। ਹਾਂ, ਇੰਨੀ ਚੜ੍ਹਾਈ ਪੈਂਦੀ ਆ, ਟਰੱਕ ਦੀਆਂ ਚੀਕਾਂ ਨਿਕਲੀ ਜਾਂਦੀਆਂ। ਬਾਈ ਲਾਈਟਾਂ ਦੇਈ ਜਾਂਦਾ। ਸਾਢੇ ਬਾਰਾਂ ਹੋ ਗਏ ਦੁਪਹਿਰ ਦੇ, ਆਪਣੇ ਕੋਲ ਗਿਆਰਾਂ ਵਜੇ ਦਾ ਪਾਣੀ ਮੁੱਕਿਆ ਹੋਇਆ। ਰਾਹ 'ਚ ਕਈ ਥਾਵਾਂ 'ਤੇ ਜੀ ਕੀਤਾ ਪਾਣੀ ਪੀ ਲਈ, ਪਰ ਪਾਣੀ ਕੋਲੇ ਹੈ ਹੀ ਨਹੀਂ ਸੀ। ਤੇ ਹੁਣ ਆਪਾਂ ਬਹੁਤ ਸੋਹਣੀ ਥਾਂ ਤੇ ਨਾਲੇ ਤੇ ਇੱਥੇ ਇਸ ਰੁੱਖ ਦੀ ਛਾਂ, ਇੱਥੇ ਰੁਕਦੇ ਹਾਂ ਤੇ ਨਾਲੇ ਇੱਥੇ ਪਾਣੀ ਦਾ ਪ੍ਰਬੰਧ ਆ ਵਧੀਆ। ਜਨੂ ਕੈਸੇ ਹੋ? ਹੈਲੋ ਬਾਈ, ਪੰਜਾਬ ਵਾਲੇ ਤਰਤਾਲੀ ਨੰਬਰ। ਫੋਨ ਦੀ ਸਕਰੀਨ 'ਚ ਦਿਸ ਰਿਹਾ ਸਾਹਮਣੇ ਪਿੰਡ ਆ ਕਵਰਿੰਗ। ਇੱਧਰ ਵਗ ਰਿਹਾ ਭਾਗਾ ਦਰਿਆ ਤੇ ਦਰਿਆ ਦੇ ਉੱਤੇ ਥੋੜ੍ਹੇ ਜਿਹੇ ਘਰ ਨੇ, ਵੀਹ ਪੱਚੀ ਕੁ ਘਰ ਹੋਣੇ ਆ ਤੇ ਚਾਰ ਚੁਫੇਰੇ ਪਿੰਡ ਦੇ ਖੇਤ ਨੇ। ਇਦੋਂ ਆਊਗਾ ਗੈਮੂਰ ਤੇ ਫਿਰ ਆਊਗਾ jispa. ਆ ਥੱਲੇ ਨੂੰ ਰਾਹ ਜਾਂਦਾ ਇਸ ਪਿੰਡ ਵੱਲ ਨੂੰ। ਇਹ ਪਿੰਡ ਜਮਾਂ ਦਰਿਆ ਦੇ ਬਰਾਬਰ ਜਿਹਾ ਆ ਗਿਆ। ਉਹ ਪੁਲ ਲੰਘ ਕੇ ਪਿੰਡ ਜਾਇਆ ਜਾਂਦਾ।
ਕਵਰਿੰਗ ਪਿੰਡ ਦਾ ਇੱਥੋਂ ਬਹੁਤ ਸੋਹਣਾ ਵਿਊ ਦਿਸਦਾ। ਇਹ ਸਾਹਮਣੇ ਪਿੰਡ ਆ ਗਿਆ, ਇੱਧਰ ਨੂੰ ਉਹ ਦੂਰ ਤੱਕ ਇਹਨਾਂ ਦੇ ਖੇਤ ਨੇ। ਭਾਗਾ ਦਰਿਆ ਦੇ ਕੰਢੇ ਤੇ ਵਸਿਆ ਹੋਇਆ ਛੋਟਾ ਜਿਹਾ ਪਿੰਡ ਆ। ਉਹ ਬੋਧੀ ਗੁੰਫੇ ਦਿਸੀ ਜਾਂਦੇ ਆਪਾਂ ਨੂੰ ਤਿੰਨ ਮੋਨੈਸਟਰੀ। ਉਹ ਸਾਹਮਣੇ ਸ਼ੁਰੂ ਹੋ ਜਾਂਦਾ ਪਿੰਡ। ਆਹ ਪਿੰਡ ਦੀ ਨਿਆਈ ਵਾਲੇ ਖੇਤ ਆ ਗਏ ਪਿੰਡ ਦੇ, ਤੇ ਉਹ ਪੱਚੀ ਤੀਹ ਘਰ ਨੇ, ਨਾਲੇ ਦਰਿਆ ਵਗੀ ਜਾਂਦਾ। ਮੌਸਮ ਫੇਰ ਮੀਂਹ ਵਾਲਾ ਹੋ ਗਿਆ। ਮੈਨੂੰ ਆਏਂ ਵੀ ਛੇਤੀ ਛੇਤੀ ਆਹ darcha jispa ਲੰਘ ਜਾ। ਜਦੋਂ ਮੈਂ ਇੱਥੇ ਹੁੰਦਾ ਨਾ, ਹਰੇਕ ਵਾਰੀ ਮੀਂਹ ਆਉਂਦਾ, ਹਰੇਕ ਵਾਰੀ। ਇੰਜ ਕਿ ਮੈਨੂੰ ਲੱਗਦਾ ਫੇਰ ਕੰਮ ਖਰਾਬ ਨਾ ਹੋ ਜੇ ਕਿਤੇ। ਤਿੰਨ ਵੱਜ ਗਏ ਆ ਸ਼ਾਮ ਦੇ। ਆਪਾਂ ਲਗਭਗ ਛੇ ਸੱਤ ਕਿਲੋਮੀਟਰ ਵੱਟ ਪਿੱਛੇ ਆ jispa ਤੋਂ, ਤੇ ਇੱਥੋਂ ਗੈਮੂਰ ਪਿੰਡ ਦੀ ਹੱਦ ਸ਼ੁਰੂ ਹੋ ਜਾਂਦੀ ਆ। ਉਹ ਸਾਹਮਣੇ ਜਿਹੜੇ ਟੈਂਟ ਲੱਗੇ ਹੋਏ ਆ, ਇਹ ਗੈਮੂਰ ਪਿੰਡ 'ਚ ਲੱਗੇ ਹੋਏ ਆ। ਇੱਥੇ ਲੋਕ ਖੇਤੀ ਕਰੀ ਜਾਂਦੇ ਆ, ਡਰਿਪ ਸਿਸਟਮ ਲੱਗਿਆ ਹੋਇਆ। ਹੂੰ ਇੱਧਰ ਆ ਸਾਰੀ ਟੈਂਟ ਸਿਟੀ, ਇੱਥੇ ਟੂਰਿਸਟ ਰੁਕਦੇ ਨੇ। ਤੇ ਇਦੋਂ ਅੱਗੇ ਪਰੇ ਗੈਮੂਰ ਪਿੰਡ ਤੇ ਉਸ ਤੋਂ ਪਰੇ jispa. jispa ਤੋਂ ਆਪਾਂ ਥੋੜ੍ਹਾ ਜਿਹਾ ਪਿੱਛੇ ਰੁਕੇ ਹੋਏ ਆ। ਇੱਥੇ ਆਪਾਂ ਨੂੰ ਇਹ ਭੈਣ ਹੋਰੀ ਮਿਲ ਗਈਆਂ, ਕੰਮ ਕਰੀ ਜਾਂਦੀਆਂ, ਬੀ ਆਰ ਓ 'ਚ ਕੰਮ ਕਰਦੇ ਆ। ਇਹਨਾਂ ਦਾ ਘਰ ਗਿੱਦੜਾ ਢਾਬਾ ਦੇ ਕੋਲੇ ਜਿਹੀ ਆ, ਜਿੱਥੇ ਆਪਾਂ ਪਿਛਲੀ ਵਾਰੀ ਰੁਕੇ ਸੀਗੇ।
ਜਦੋਂ ਮੈਂ ਪਹਿਲਾਂ ਆਇਆ, ਹੜ੍ਹ ਆ ਗਏ ਸੀ, ਉਦੋਂ ਮੈਂ ਗੀਤਾ ਢਾਬੇ 'ਤੇ ਰੁਕਿਆ ਸੀਗਾ। ਇਹਨਾਂ ਦਾ ਘਰ ਉਹਦੇ ਨਾਲ ਜਾਈਏ ਤੇ ਰਿਸ਼ਤੇਦਾਰ ਹੀ ਨਿਕਲੇ ਜੀ। ਇਹਨਾਂ ਕੋਲੇ ਬਿਸਕਟ ਸੀ, ਫਿਰ ਇਹਨਾਂ ਨੇ ਸਾਨੂੰ ਖਾਣ ਨੂੰ ਬਿਸਕਟ ਦਿੱਤੇ ਆ। ਤੇ ਇਹ ਵੀ ਕਹਿੰਦਾ ਕਿ ਸ਼ਾਮ ਨੂੰ ਜੀ ਰੋਟੀ ਖਾਣੀ ਹੋਈ ਤਾਂ ਸਾਡੇ ਕੋਲੇ ਘਰੇ ਆ ਜਾਓ, ਤੁਹਾਨੂੰ ਰੋਟੀ ਵੀ ਖਵਾ ਦਿਆਂਗੇ। ਰਿਸ਼ਤੇਦਾਰ ਨਿਕਲ ਆਉਂਦੀਆਂ ਹੌਲੀ ਹੌਲੀ।
पार्टी कर रहे हैं, हम पार्टी कर रहे हैं।
ਓਕੇ ਜੀ, ਬਾਏ, शाम को मिलेंगे हम।
हाँ जी, ठीक है भैया, पार्टी करेंगे शाम को।
हाँ जी हाँ जी, ठीक है, शाम को पार्टी करेंगे, ठीक है
हाँ, शाम को
ठीक है जी, ठीक है। ਇਸ ਜਗ੍ਹਾ ਤੋਂ ਹੀ jispa ਸ਼ੁਰੂ ਹੋ ਜਾਂਦਾ। jispa ਟੈਂਟ ਹਾਊਸ ਆ, ਆਹ ਸਾਹਮਣੇ ਜਿਹੜੇ ਟੈਂਟ ਲੱਗੇ ਨੇ, ਇਹਦਾ ਨਾਮ ਲੋਕੇਸ਼ਨ ਦਾ। ਇੱਥੇ ਆ ਕੇ ਇਹ ਘਾਟੀ ਪੂਰੀ ਖੁੱਲ੍ਹ ਜਾਂਦੀ ਆ। ਇਹਦੇ ਵਿਚਾਲ ਦੀ ਵਗ ਰਿਹਾ ਭਾਗਾ ਦਰਿਆ ਤੇ ਦੋਨੇ ਪਾਸੇ ਉੱਚੇ ਪਹਾੜ ਨੇ। ਸਾਹਮਣੇ ਜਿਹੜੇ ਆਪਾਂ ਨੂੰ ਚਿੱਟੇ ਜਿਹੇ ਘਰ ਦਿਸਦੇ ਨੇ, ਪਹਿਲਾਂ ਵਾਲੇ ਗੈਮੂਰ ਦੇ ਨੇ, ਜੋ ਪਿੱਛੇ ਦਿਸ ਰਹੇ ਉਹ jispa ਦੇ ਨੇ।
ਪੌਣੇ ਚਾਰ ਤੋਂ ਸਮਾਂ ਹੋ ਗਿਆ ਆਥਣ ਦਾ ਤੇ ਆਪਾਂ ਗੈਮੂਰ ਪਹੁੰਚ ਗਏ ਆ। jispa ਇੱਥੋਂ ਛੇ ਕਿਲੋਮੀਟਰ ਬਾਟ ਆ। ਸ਼ੁਰੂ ਤਾਂ ਵੈਸੇ ਉਹਨੂੰ ਚਾਰ ਕਿਲੋਮੀਟਰ ਬਾਟ ਹੀ ਹੋ ਜਾਣਾ। ਦੇਖਦੇ ਆਪਾਂ ਤੁਰਦੇ ਆ, ਘੰਟਾ ਕੁ ਹੋਰ ਤੁਰਦੇ ਹਾਂ ਹਜੇ ਤੱਕ।
ਗੈਮੂਰ।
ਇਦੋਂ ਅਗਲਾ ਪਿੰਡ ਆ jispa. ਅੱਜ ਤਾਂ ਨੀਵੀਂ ਜਿਹੀ ਪਾ ਕੇ ਤੇ ਕੋਲ ਦੀ ਲੰਘੀ ਜਾਂਦੇ ਆ। ਨਹੀਂ ਇਸ ਠੇਕੇ ਤੋਂ ਬਹੁਤ ਓਲਡ ਮੌਂਕ ਲੈ ਲੈ ਪੀਤੀ ਆ। ਇੱਧਰ ਆ ਗਿਆ ਗੋਂਫਾ ਮੋਨੈਸਟਰੀ, ਇਹ ਬੁੱਧ ਧਰਮ ਵਾਲਿਆਂ ਦਾ ਗੁਰਦੁਆਰਾ। ਸਵਾ ਪੰਜ ਹੋ ਗਿਆ ਤੇ ਆਪਾਂ jispa ਪਹੁੰਚ ਗਏ ਆ। ਹੁਣ ਆਪਾਂ ਟਿਕਾਣਾ ਲੱਭਣਾ ਜਿੱਥੇ ਆਪਾਂ ਟੈਂਟ ਲਾ ਸਕਦੇ ਹੋਈਏ।
ਆਪਾਂ ਰਾਤ ਵੀ ਬੀ ਆਰ ਓ ਦੇ ਲੇਬਰ ਕੋਲ ਰੁਕੇ ਸੀਗੇ ਤੇ ਹੁਣ ਵੀ ਆਪਾਂ ਨੂੰ ਬੀ ਆਰ ਓ ਦੇ ਕੈਂਪ ਮਿਲ ਗਿਆ, ਲੇਬਰ ਦੇ ਕੈਂਪ ਜਿਹੜੇ। ਇਹਨਾਂ ਨੂੰ ਪੁੱਛਦੇ ਹਾਂ ਆਪਾਂ, ਇੱਥੇ ਰੁਕਦੇ ਆ ਇਹਨਾਂ ਕੋਲੇ jispa ਪਹੁੰਚ ਗਏ।
शुक्रिया जी, शुक्रिया, thank you आपका। पंजाब से, एक पंजाब से है, एक केरला से है। आप बी आर ओ के साथ काम करते हैं? Thank you आपका।
ਆਪਣੇ ਅੱਜ ਦੇ ਗਵਾਂਢੀ ਨੇ ਸੱਜਣ। ਪੈਰਾਂ ਦੇ ਵਿੱਚ ਆਪਣੇ ਛਾਲੇ ਪੈ ਗਏ ਆ। ਚਲੋ ਕੋਈ ਗੱਲ ਨਹੀਂ, ਸਫਰਾਂ ਦੇ ਮੈਡਲ ਨੇ ਇਹ। ਗੀਤਾ ਢਾਬਾ, ਜਿਨ੍ਹਾਂ ਨੇ ਮੇਰੇ ਪਹਿਲਾਂ ਵਾਲੇ ਬਲੌਗ ਦੇਖਿਆ ਜਦੋਂ ਮਨਾਲੀ 'ਚ ਹੜ੍ਹ ਆਏ ਸੀਗੇ, ਉਹਨਾਂ ਨੂੰ ਇਹ ਢਾਬਾ ਯਾਦ ਆ ਗਿਆ ਹੋਊਗਾ। ਉਦੋਂ ਮੈਂ ਇਸ ਢਾਬੇ 'ਤੇ ਦਿਨ ਕੱਟੇ ਸੀਗੇ ਚਾਰ ਪੰਜ। ਅੱਜ ਆਪਾਂ ਇੱਥੇ ਹੁਣ ਰੋਟੀ ਖਾਂਦੇ ਆ। ਇਹ ਜਮਾਂ ਉੱਪਰ ਹੀ ਆ ਰੋਡ ਤੇ। ਇੱਧਰ ਸਾਹਮਣੇ ਪਾਸੇ ਹੈਗਾ darcha ਤੇ ਉੱਪਰ ਹੀ ਬਣਿਆ ਹੋਇਆ ਰੋਡ ਤੇ ਗੀਤਾ ਢਾਬਾ।
ਆਪਾਂ ਬੈਠੇ ਹਾਂ ਹੁਣ ਗੀਤਾ ਢਾਬਾ jispa ਤੇ ਰੋਟੀ ਖਾਣ ਲੱਗੇ ਆ। ਰੋਟੀਆਂ ਦੇ ਨਾਲ ਕੁੱਕੜ ਭਾਜੀ ਹੋ ਰਹੀ। ਪ੍ਰਸ਼ਾਦਾ ਛਕਦੇ ਹਾਂ ਤੇ ਫਿਰ ਚੱਲਦੇ ਹਾਂ ਵਾਪਸ ਆਪਾਂ ਆਪਣੇ ਟੈਂਟ ਤੇ।
ਅੱਠ ਵੱਜ ਗਏ ਆ ਸ਼ਾਮ ਦੇ। ਰੋਟੀ ਪਾਣੀ ਆਪਾਂ ਖਾ ਲਿਆ। ਆਪਾਂ ਚੱਲੇ ਸੀ ਸਟਿੰਗਰੀ ਤੋਂ ਸਵੇਰੇ। ਪੰਦਰਾਂ ਕਿਲੋਮੀਟਰ ਵਾਟ ਬਣਦੀ ਇਹਦੇ ਹਿਸਾਬ ਨਾਲ।
ਤੇ ਆਪਣਾ ਅੱਜ ਦਾ ਘਰ ਤੇ ਆਪਣੇ ਅੱਜ ਦੇ ਗਵਾਂਢੀ, ਇਹ ਵੀ ਅੱਜ ਹੀ ਆਏ ਆ ਹਜੇ ਤੱਕ। ਬੀ ਆਰ ਓ ਦੀ ਲੇਬਰ ਵੀ ਬਣ ਗਏ। ਆਪਕਾ ਹਾਊਸ?
हाँ जी, बन गया जी।
ਇਹ ਸਿਆਲ 'ਚ ਚਲੇ ਜਾਂਦੇ ਆ ਤੇ ਗਰਮੀਆਂ 'ਚ ਆ ਜਾਂਦੇ ਆ। ਇਹਨਾਂ ਦਾ ਪੱਕਾ ਹੀ ਡੇਰਾ ਇੱਥੇ। ਅੱਗੇ ਤੋਂ ਅਸੀਂ ਸਾਈਕਲ ਤੇ ਆਏ ਸੀਗੇ, ਉਦੋਂ ਵੀ ਇਹਨਾਂ ਨੂੰ ਮਿਲੇ ਸੀਗੇ। ਮੋਟਰਸਾਈਕਲ ਤੇ ਆਏ ਸੀ, ਉਦੋਂ ਵੀ ਮਿਲੇ ਸੀਗੇ। ਇਹ ਹਜੇ ਤੱਕ ਇਹਨਾਂ ਨੇ ਦੋ ਟੈਂਟ ਗੱਡੇ, ਅੱਜ ਕੁਛ ਰਹਿੰਦੇ ਆ। ਹੁਣ ਇਹਨਾਂ ਦਾ ਪੱਕਾ ਹੀ ਡੇਰਾ ਇੱਥੇ। ਕੀ ਕਰੀਏ, ਕਿਰਾਏਦਾਰੋ ਪਹਿਲਾਂ ਵਾਲੇ ਭੁੱਲਦੇ ਨਹੀਂ। ਬੇਸ਼ੱਕ ਦੇਬੀ ਪਿਛਲੇ ਹਫਤੇ ਨਵੇਂ ਗਵਾਂਢੀ ਆ ਗਏ ਨੇ। ਠੀਕ ਆ। ਆਹ ਬਣਾਇਆ ਇਹਨਾਂ ਨੇ ਹੁਣੇ ਤੋਂ ਪਾਈਆਂ ਤੋਂ ਬਣਾਈ ਜਾਂਦੇ ਸੀਗੇ, ਲੱਗੇ ਪਏ ਆ ਹਜੇ ਤੱਕ।
ਆਪਣੇ ਅੱਜ ਦੇ ਇਸ ਬਲੌਗ ਦੀ ਇੱਥੇ ਹੋਣ ਲੱਗੀ ਹੈ ਜੀ ਸਮਾਪਤੀ। ਕੱਲ੍ਹ ਨੂੰ ਆਪਾਂ ਪਹੁੰਚਾਂਗੇ darcha. darcha ਇੱਥੋਂ ਨੌ ਕੁ ਕਿਲੋਮੀਟਰ ਬਾਟ ਆ ਤੇ ਮੇਰਾ ਇਰਾਦਾ ਹੈਗਾ ਕਿ ਕੱਲ੍ਹ ਨੂੰ darcha ਹੀ ਰੁਕ ਜਾਈਏ ਜਾਂ ਉਦੋਂ ਅਗਲੇ ਪਿੰਡ ਜਾਵਾਂਗੇ। ਕੱਲ੍ਹ ਨੂੰ ਆਪਣੇ ਕੁਝ ਸੱਜਣ ਮਿੱਤਰ ਇੱਧਰ ਘੁੰਮਣ ਆਏ ਹੋਏ ਆ, ਉਹਨਾਂ ਨਾਲ ਮੇਲ ਮਿਲਾਪ ਹੈਗੇ ਆ, ਉਹ ਦੇਖਦੇ ਕਿੰਨੇ ਕੁ ਵਜੇ ਪਹੁੰਚਦੇ ਆ। ਸੋ ਮੇਰਾ ਇਹ ਬਲੌਗ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।